ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Globalpunjabtv। ਮੱਧ ਪੂਰਬ ਦੀ ਰਾਜਨੀਤੀ ਵਿੱਚ ਇੱਕ ਵੱਡਾ ਮੋੜ ਸਾਹਮਣੇ ਆਇਆ ਹੈ। ਸਾਊਦੀ ਅਰਬ ਨੇ ਸਾਫ਼ ਕਰ ਦਿੱਤਾ ਹੈ ਕਿ ਉਹ ਈਰਾਨ ਖਿਲਾਫ ਕਿਸੇ ਵੀ ਅਮਰੀਕੀ ਫੌਜੀ ਕਾਰਵਾਈ ਲਈ ਨਾ ਆਪਣਾ ਹਵਾਈ ਖੇਤਰ ਦੇਵੇਗਾ, ਨਾ ਹੀ ਫੌਜੀ ਅੱਡੇ। ਇਹ ਖੁਲਾਸਾ ਗਲਫ ਕੋਆਪਰੇਸ਼ਨ ਕਾਉਂਸਲ ਜਾਂ ਖਾੜੀ ਸਹਿਯੋਗ ਕਾਉਂਸਲ ਦੇ ਇੱਕ ਉੱਚ ਅਧਿਕਾਰੀ ਵੱਲੋਂ ਕੀਤਾ ਗਿਆ ਹੈ। ਇਸ ਬਿਆਨ ਨੇ ਅਮਰੀਕਾ ਦੀ ਸੰਭਾਵਿਤ ਰਣਨੀਤੀ ਤੇ ਨਵੇਂ ਸਵਾਲ ਖੜ੍ਹੇ ਕਰ ਦਿੱਤੇ ਹਨ।
ਅਮਰੀਕਾ ਅਤੇ ਈਰਾਨ ਵਿਚਕਾਰ ਤਣਾਅ ਇੱਕ ਵਾਰ ਫਿਰ ਚਰਮ ਤੇ ਹੈ। ਜਿਵੇਂ ਹੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਈਰਾਨ ਖਿਲਾਫ ਸੰਭਾਵਿਤ ਫੌਜੀ ਕਾਰਵਾਈ ਬਾਰੇ ਵਿੱਚ ਵਿਚਾਰ ਕਰ ਰਹੇ ਹਨ, ਉਸ ਸਮੇਂ ਖਾੜੀ ਖੇਤਰ ਤੋਂ ਇੱਕ ਅਹੰਕਾਰਪੂਰਨ ਸੰਕੇਤ ਸਾਹਮਣੇ ਆਇਆ ਹੈ। ਇੱਕ ਸੀਨੀਅਰ ਖਾੜੀ ਅਧਿਕਾਰੀ ਨੇ ਖੁਲਾਸਾ ਕੀਤਾ ਹੈ ਕਿ ਸਾਊਦੀ ਅਰਬ ਅਮਰੀਕਾ ਨੂੰ ਆਪਣੇ ਫੌਜੀ ਅੱਡੇ ਜਾਂ ਹਵਾਈ ਖੇਤਰਾਂ ਵਰਤਣ ਦੀ ਇਜਾਜ਼ਤ ਨਹੀਂ ਦੇਵੇਗੀ। ਅਧਿਕਾਰੀ ਅਨੁਸਾਰ ਹਾਲੀਆ ਉੱਚ ਸਤਰ ਦੀਆਂ ਸਾਊਦੀ ਮੀਟਿੰਗਸ ਵਾਸ਼ਿੰਗਟਨ ਵਿੱਚ ਹੋਈਆਂ, ਜਿਨ੍ਹਾਂ ਦਾ ਮਕਸਦ ਅਮਰੀਕਾ ਦੀ ਈਰਾਨ ਸੰਬੰਧੀ ਯੋਜਨਾ ਬਾਰੇ ਸਪਸ਼ਟਤਾ ਹਾਸਲ ਕਰਨਾ ਸੀ। ਪਰ ਇਸ ਦੇ ਬਾਵਜੂਦ ਅਮਰੀਕਾ ਨੇ ਆਪਣੇ ਮਕਸਦ ਜਾਂ ਯੋਜਨਾਵਾਂ ਬਾਰੇ ਖਾੜੀ ਸਾਥੀਆਂ ਨਾਲ ਕੋਈ ਵਿਸਥਾਰ ਸਾਂਝਾ ਨਹੀਂ ਕੀਤਾ। ਅਧਿਕਾਰੀ ਨੇ ਕਿਹਾ ਕਿ ਖਾੜੀ ਦੇਸ਼ਾਂ ਨੇ ਦੋਸਤਾਨਾ ਤੌਰ ਤੇ ਅਮਰੀਕਾ ਨੂੰ ਆਪਣਾ ਰੁਖ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਮਿਲੀ। ਉਹਨਾਂ ਦੇ ਸ਼ਬਦਾਂ ਵਿੱਚ, ਉਹ ਪੂਰੀ ਸਪਸ਼ਟਤਾ ਚਾਹੁੰਦੇ ਸਨ, ਪਰ ਉਹ ਮੰਜ਼ਿਲ ਤੱਕ ਨਹੀਂ ਪਹੁੰਚ ਸਕੇ। ਈਰਾਨ ਖਿਲਾਫ ਸੰਭਾਵਿਤ ਹਮਲੇ ਲਈ ਅਮਰੀਕੀ ਫੌਜੀ ਹਲਚਲ ਬਾਰੇ ਪੁੱਛੇ ਜਾਣ ਤੇ ਅਧਿਕਾਰੀ ਨੇ ਸਾਫ਼ ਕਿਹਾ ਕਿ ਯੋਜਨਾ ਸਾਊਦੀ ਹਵਾਈ ਖੇਤਰਾਂ ਦੀ ਵਰਤੋਂ ਤੋਂ ਬਿਨਾਂ ਬਣਾਈ ਜਾ ਰਹੀ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਦੱਸਿਆ ਕਿ ਆਤੰਕੀ ਗਰੁੱਪ ਆਈਐਸਆਈਐਸ ਖਿਲਾਫ ਚੱਲ ਰਹੀ ਆਪਰੇਸ਼ਨ ਇਨਹੈਰਿਟ ਰਿਜ਼ੋਲਵ ਲਈ ਅਮਰੀਕਾ ਦਾ ਸਾਊਦੀ ਅਰਬ ਵਿੱਚ ਸਵਾਗਤ ਹੈ। ਸਾਊਦੀ ਅਰਬ ਦਾ ਇਹ ਰੁਖ ਨਵਾਂ ਨਹੀਂ ਹੈ। ਅਧਿਕਾਰੀ ਨੇ ਯਾਦ ਦਿਲਾਇਆ ਕਿ ਅਪ੍ਰੈਲ 2024 ਵਿੱਚ ਇਜ਼ਰਾਈਲ ਅਤੇ ਈਰਾਨ ਵਿਚਕਾਰ ਹੋਏ 12 ਦਿਨ ਦੇ ਟਕਰਾਵ ਦੌਰਾਨ ਵੀ ਸਾਊਦੀ ਅਰਬ ਨੇ ਆਪਣਾ ਹਵਾਈ ਖੇਤਰ ਕਿਸੇ ਵੀ ਪੱਖ ਲਈ ਨਹੀਂ ਖੋਲ੍ਹਿਆ ਸੀ, ਚਾਹੇ ਗੱਲ ਇਜ਼ਰਾਈਲ ਦੀ ਹੋਵੇ, ਹਾਊਦੀਆਂ ਦੀ ਜਾਂ ਈਰਾਨ ਦੀ। ਸਾਊਦੀ ਅਰਬ ਨੇ ਸਪਸ਼ਟ ਰੱਖਿਆ ਕਿ ਜਿਸ ਜੰਗ ਦਾ ਉਹ ਹਿੱਸਾ ਨਹੀਂ, ਉਸ ਲਈ ਉਸ ਦਾ ਹਵਾਈ ਖੇਤਰ ਵਰਤਿਆ ਨਹੀਂ ਜਾਵੇਗਾ। ਦੂਜੇ ਪਾਸੇ ਰਾਸ਼ਟਰਪਤੀ ਟਰੰਪ ਨੇ ਕਿਹਾ ਹੈ ਕਿ ਅਮਰੀਕਾ ਨੇ ਈਰਾਨ ਨਾਲ ਸਿੱਧੀ ਗੱਲਬਾਤ ਰਾਹੀਂ ਆਪਣੀਆਂ ਉਮੀਦਾਂ ਪਹੁੰਚਾਈਆਂ ਹਨ। ਉਹਨਾਂ ਦੇ ਅਨੁਸਾਰ ਈਰਾਨ ਨੂੰ ਕਿਸੇ ਸਮੇਂ ਦੀ ਸੀਮਾ ਬਾਰੇ ਵੀ ਅਗਾਹ ਕੀਤਾ ਗਿਆ ਹੈ, ਭਾਵੇਂ ਉਹ ਸਮੇਂ ਸਾਰਵਜਨਿਕ ਨਹੀਂ ਕੀਤਾ ਗਿਆ। ਟਰੰਪ ਨੇ ਖੇਤਰ ਵਿੱਚ ਵਧ ਰਹੀ ਅਮਰੀਕੀ ਨੌਸੈਨਾ ਦੀ ਮੌਜੂਦਗੀ ਨੂੰ ਵੀ ਈਰਾਨ ਨਾਲ ਜੋੜ ਕੇ ਵੇਖਿਆ। ਉਹਨਾਂ ਨੇ ਕਿਹਾ ਕਿ ਜਹਾਜ਼ ਨੂੰ ਕਿਤੇ ਨਾ ਕਿਤੇ ਮੌਜੂਦ ਹੋਣਾ ਹੀ ਹੁੰਦਾ ਹੈ, ਤਾਂ ਉਹ ਈਰਾਨ ਦੇ ਨੇੜੇ ਹੀ ਕਿਉਂ ਨਾ ਹੋਵੇ। ਖਾੜੀ ਅਧਿਕਾਰੀ ਨੇ ਚੇਤਾਵਨੀ ਦਿੱਤੀ ਹੈ ਕਿ ਈਰਾਨ ਸਾਦਾ ਸੌਦਾ ਕਰਨਾ ਚਾਹੁੰਦਾ ਹੈ, ਪਰ ਮੁੱਦਾ ਇਹ ਹੈ ਕਿ ਉਹ ਸੌਦਾ ਅਮਰੀਕਾ ਲਈ ਕਿੰਨੀ ਹੱਦ ਤੱਕ ਕਬੂਲਯੋਗ ਹੁੰਦਾ ਹੈ।
ਉਹਨਾਂ ਮੰਨਿਆ ਕਿ ਇਸ ਸਮੇਂ ਕੋਈ ਸਾਂਝਾ ਰਾਹ ਨਿਕਲਦਾ ਨਹੀਂ ਦਿਸ ਰਿਹਾ। ਹਾਲਾਂਕਿ ਅਧਿਕਾਰੀ ਨੇ ਇਹ ਵੀ ਕਿਹਾ ਕਿ ਪਿਛਲੀਆਂ ਅਮਰੀਕੀ ਕਾਰਵਾਈਆਂ ਨੇ ਈਰਾਨ ਦੀ ਪਰਮਾਣੂ ਸਮਰੱਥਾ ਨੂੰ ਕਾਫੀ ਹੱਦ ਤੱਕ ਕਮਜ਼ੋਰ ਕੀਤਾ ਹੈ ਅਤੇ ਈਰਾਨ ਹੁਣ ਪਹਿਲਾਂ ਵਰਗੀ ਸਥਿਤੀ ਵਿੱਚ ਨਹੀਂ। ਉਹਨਾਂ ਦੇ ਅਨੁਸਾਰ ਜੇ ਈਰਾਨ ਸਹੀ ਕਦਮ ਚੁੱਕੇ ਤਾਂ ਇੱਕ ਬਾਹਰ ਨਿਕਲਣ ਦਾ ਰਸਤਾ ਅਜੇ ਵੀ ਮੌਜੂਦ ਹੈ। ਖਾੜੀ ਦੇਸ਼ਾਂ ਦੀ ਇੱਛਾ ਇੱਕ ਸਥਿਰ ਅਤੇ ਖੁਸ਼ਹਾਲ ਮੱਧ ਪੂਰਬ ਦੀ ਹੈ, ਜਿੱਥੇ ਟਕਰਾਵ ਦੀ ਥਾਂ ਨਾ ਬਣੇ। ਹੁਣ ਸਵਾਲ ਇਹ ਹੈ ਕਿ ਅਮਰੀਕਾ ਅਤੇ ਈਰਾਨ ਉਸ ਰਸਤੇ ਵੱਲ ਵਧਣਗੇ ਜਾਂ ਖੇਤਰ ਇੱਕ ਹੋਰ ਅਨਿਸ਼ਚਿਤ ਦੌਰ ਵਿੱਚ ਦਾਖਲ ਹੋਣ ਵਾਲਾ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Globalpunjabtv. ਮੱਧ ਪੂਰਬ ਦੀ ਰਾਜਨੀਤੀ ਵਿੱਚ ਇੱਕ ਵੱਡਾ ਮੋੜ ਸਾਹਮਣੇ ਆਇਆ ਹੈ। ਸਾਊਦੀ ਅਰਬ ਨੇ ਸਾਫ਼ ਕਰ ਦਿੱਤਾ ਹੈ ਕਿ ਉਹ ਈਰਾਨ ਖਿਲਾਫ ਕਿਸੇ ਵੀ ਅਮਰੀਕੀ ਫੌਜੀ ਕਾਰਵਾਈ ਲਈ ਨਾ ਆਪਣਾ ਹਵਾਈ ਖੇਤਰ ਦੇਵੇਗਾ, ਨਾ ਹੀ ਫੌਜੀ ਅੱਡੇ। ਇਹ ਖੁਲਾਸਾ ਗਲਫ ਕੋਆਪਰੇਸ਼ਨ ਕਾਉਂਸਲ ਜਾਂ ਖਾੜੀ ਸਹਿਯੋਗ ਕਾਉਂਸਲ ਦੇ ਇੱਕ ਉੱਚ ਅਧਿਕਾਰੀ ਵੱਲੋਂ ਕੀਤਾ ਗਿਆ ਹੈ। ਇਸ ਬਿਆਨ ਨੇ ਅਮਰੀਕਾ ਦੀ ਸੰਭਾਵਿਤ ਰਣਨੀਤੀ ਤੇ ਨਵੇਂ ਸਵਾਲ ਖੜੇ ਕਰ ਦਿੱਤੇ ਹਨ।
ਅਮਰੀਕਾ ਅਤੇ ਈਰਾਨ ਵਿਚਕਾਰ ਤਣਾਅ ਇੱਕ ਵਾਰ ਫਿਰ ਚਰਮ ਤੇ ਹੈ, ਜਿਵੇਂ ਹੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਈਰਾਨ ਖਿਲਾਫ ਸੰਭਾਵਿਤ ਫੌਜੀ ਕਾਰਵਾਈ ਬਾਰੇ ਵਿੱਚ ਵਿਚਾਰ ਕਰ ਰਹੇ ਹਨ, ਉਸ ਸਮੇਂ ਖਾੜੀ ਖੇਤਰ ਤੋਂ ਇੱਕ ਅਹੰਕਾਰਪੂਰਨ ਸੰਕੇਤ ਸਾਹਮਣੇ ਆਇਆ ਹੈ। ਇੱਕ ਸੀਨੀਅਰ ਖਾੜੀ ਅਧਿਕਾਰੀ ਨੇ ਖੁਲਾਸਾ ਕੀਤਾ ਹੈ ਕਿ ਸਾਊਦੀ ਅਰਬ ਅਮਰੀਕਾ ਨੂੰ ਆਪਣੇ ਫੌਜੀ ਅੱਡੇ ਜਾਂ ਹਵਾਈ ਖੇਤਰਾਂ ਵਰਤਣ ਦੀ ਇਜਾਜ਼ਤ ਨਹੀਂ ਦੇਵੇਗੀ। ਅਧਿਕਾਰੀ ਅਨੁਸਾਰ ਹਾਲੀਆ ਉੱਚ ਸਤਰ ਦੀਆਂ ਸਾਊਦੀ ਮੀਟਿੰਗਸ ਵਾਸ਼ਿੰਗਟਨ ਵਿੱਚ ਹੋਈਆਂ, ਜਿਨ੍ਹਾਂ ਦਾ ਮਕਸਦ ਅਮਰੀਕਾ ਦੀ ਈਰਾਨ ਸੰਬੰਧੀ ਯੋਜਨਾ ਬਾਰੇ ਸਪਸ਼ਟਤਾ ਹਾਸਲ ਕਰਨਾ ਸੀ। ਪਰ ਇਸ ਦੇ ਬਾਵਜੂਦ ਅਮਰੀਕਾ ਨੇ ਆਪਣੇ ਮਕਸਦ ਜਾਂ ਯੋਜਨਾਵਾਂ ਬਾਰੇ ਖਾੜੀ ਸਾਥੀਆਂ ਨਾਲ ਕੋਈ ਵਿਸਥਾਰ ਸਾਂਝਾ ਨਹੀਂ ਕੀਤਾ। ਅਧਿਕਾਰੀ ਨੇ ਕਿਹਾ ਕਿ ਖਾੜੀ ਦੇਸ਼ਾਂ ਨੇ ਦੋਸਤਾਨਾ ਤੌਰ ਤੇ ਅਮਰੀਕਾ ਨੂੰ ਆਪਣਾ ਰੁਖ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਮਿਲੀ। ਉਹਨਾਂ ਦੇ ਸ਼ਬਦਾਂ ਵਿੱਚ, ਉਹ ਪੂਰੀ ਸਪਸ਼ਟਤਾ ਚਾਹੁੰਦੇ ਸਨ, ਪਰ ਉਹ ਮੰਜ਼ਿਲ ਤੱਕ ਨਹੀਂ ਪਹੁੰਚ ਸਕੇ। ਈਰਾਨ ਖਿਲਾਫ ਸੰਭਾਵਿਤ ਹਮਲੇ ਲਈ ਅਮਰੀਕੀ ਫੌਜੀ ਹਲਚਲ ਬਾਰੇ ਪੁੱਛੇ ਜਾਣ ਤੇ ਅਧਿਕਾਰੀ ਨੇ ਸਾਫ਼ ਕਿਹਾ ਕਿ ਯੋਜਨਾ ਸਾਊਦੀ ਹਵਾਈ ਖੇਤਰਾਂ ਦੀ ਵਰਤੋਂ ਤੋਂ ਬਿਨਾਂ ਬਣਾਈ ਜਾ ਰਹੀ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਦੱਸਿਆ ਕਿ ਆਤੰਕੀ ਗਰੁੱਪ ਆਈਐਸਆਈਐਸ ਖਿਲਾਫ ਚੱਲ ਰਹੀ ਆਪਰੇਸ਼ਨ ਇਨਹੈਰਿਟ ਰਿਜ਼ੋਲਵ ਲਈ ਅਮਰੀਕਾ ਦਾ ਸਾਊਦੀ ਅਰਬ ਵਿੱਚ ਸਵਾਗਤ ਹੈ। ਸਾਊਦੀ ਅਰਬ ਦਾ ਇਹ ਰੁਖ ਨਵਾਂ ਨਹੀਂ ਹੈ। ਅਧਿਕਾਰੀ ਨੇ ਯਾਦ ਦਿਲਾਇਆ ਕਿ ਅਪ੍ਰੈਲ 2024 ਵਿੱਚ ਇਜ਼ਰਾਈਲ ਅਤੇ ਈਰਾਨ ਵਿਚਕਾਰ ਹੋਏ 12 ਦਿਨ ਦੇ ਟਕਰਾਵ ਦੌਰਾਨ ਵੀ ਸਾਊਦੀ ਅਰਬ ਨੇ ਆਪਣਾ ਹਵਾਈ ਖੇਤਰ ਕਿਸੇ ਵੀ ਪੱਖ ਲਈ ਨਹੀਂ ਖੋਲ੍ਹਿਆ ਸੀ, ਚਾਹੇ ਗੱਲ ਇਜ਼ਰਾਈਲ ਦੀ ਹੋਵੇ, ਹਾਊਦੀਆਂ ਦੀ ਜਾਂ ਈਰਾਨ ਦੀ। ਸਾਊਦੀ ਅਰਬ ਨੇ ਸਪਸ਼ਟ ਰੱਖਿਆ ਕਿ ਜਿਸ ਜੰਗ ਦਾ ਉਹ ਹਿੱਸਾ ਨਹੀਂ, ਉਸ ਲਈ ਉਸ ਦਾ ਹਵਾਈ ਖੇਤਰ ਵਰਤਿਆ ਨਹੀਂ ਜਾਵੇਗਾ।
ਦੂਜੇ ਪਾਸੇ ਰਾਸ਼ਟਰਪਤੀ ਟਰੰਪ ਨੇ ਕਿਹਾ ਹੈ ਕਿ ਅਮਰੀਕਾ ਨੇ ਈਰਾਨ ਨਾਲ ਸਿੱਧੀ ਗੱਲਬਾਤ ਰਾਹੀਂ ਆਪਣੀਆਂ ਉਮੀਦਾਂ ਪਹੁੰਚਾਈਆਂ ਹਨ। ਉਹਨਾਂ ਦੇ ਅਨੁਸਾਰ ਈਰਾਨ ਨੂੰ ਕਿਸੇ ਸਮੇਂ ਦੀ ਸੀਮਾ ਬਾਰੇ ਵੀ ਅਗਾਹ ਕੀਤਾ ਗਿਆ ਹੈ, ਭਾਵੇਂ ਉਹ ਸਮੇਂ ਸਾਰਵਜਨਿਕ ਨਹੀਂ ਕੀਤਾ ਗਿਆ। ਟਰੰਪ ਨੇ ਖੇਤਰ ਵਿੱਚ ਵਧ ਰਹੀ ਅਮਰੀਕੀ ਨੌਸੈਨਾ ਦੀ ਮੌਜੂਦਗੀ ਨੂੰ ਵੀ ਈਰਾਨ ਨਾਲ ਜੋੜ ਕੇ ਵੇਖਿਆ। ਉਹਨਾਂ ਨੇ ਕਿਹਾ ਕਿ ਜਹਾਜ਼ ਨੂੰ ਕਿਤੇ ਨਾ ਕਿਤੇ ਮੌਜੂਦ ਹੋਣਾ ਹੀ ਹੁੰਦਾ ਹੈ, ਤਾਂ ਉਹ ਈਰਾਨ ਦੇ ਨੇੜੇ ਹੀ ਕਿਉਂ ਨਾ ਹੋਵੇ। ਖਾੜੀ ਅਧਿਕਾਰੀ ਨੇ ਚੇਤਾਵਨੀ ਦਿੱਤੀ ਹੈ ਕਿ ਈਰਾਨ ਸਾਦਾ ਸੌਦਾ ਕਰਨਾ ਚਾਹੁੰਦਾ ਹੈ, ਪਰ ਮੁੱਦਾ ਇਹ ਹੈ ਕਿ ਉਹ ਸੌਦਾ ਅਮਰੀਕਾ ਲਈ ਕਿੰਨੀ ਹੱਦ ਤੱਕ ਕਬੂਲਯੋਗ ਹੁੰਦਾ ਹੈ। ਉਹਨਾਂ ਮੰਨਿਆ ਕਿ ਇਸ ਸਮੇਂ ਕੋਈ ਸਾਂਝਾ ਰਾਹ ਨਿਕਲਦਾ ਨਹੀਂ ਦਿਸ ਰਿਹਾ। ਹਾਲਾਂਕਿ ਅਧਿਕਾਰੀ ਨੇ ਇਹ ਵੀ ਕਿਹਾ ਕਿ ਪਿਛਲੀਆਂ ਅਮਰੀਕੀ ਕਾਰਵਾਈਆਂ ਨੇ ਈਰਾਨ ਦੀ ਪਰਮਾਣੂ ਸਮਰੱਥਾ ਨੂੰ ਕਾਫੀ ਹੱਦ ਤੱਕ ਕਮਜ਼ੋਰ ਕੀਤਾ ਹੈ ਅਤੇ ਈਰਾਨ ਹੁਣ ਪਹਿਲਾਂ ਵਰਗੀ ਸਥਿਤੀ ਵਿੱਚ ਨਹੀਂ। ਉਹਨਾਂ ਦੇ ਅਨੁਸਾਰ ਜੇ ਈਰਾਨ ਸਹੀ ਕਦਮ ਚੁੱਕੇ ਤਾਂ ਇੱਕ ਬਾਹਰ ਨਿਕਲਣ ਦਾ ਰਸਤਾ ਅਜੇ ਵੀ ਮੌਜੂਦ ਹੈ। ਖਾੜੀ ਦੇਸ਼ਾਂ ਦੀ ਇੱਛਾ ਇੱਕ ਸਥਿਰ ਅਤੇ ਖੁਸ਼ਹਾਲ ਮੱਧ ਪੂਰਬ ਦੀ ਹੈ, ਜਿੱਥੇ ਟਕਰਾਵ ਦੀ ਥਾਂ ਨਾ ਬਣੇ। ਹੁਣ ਸਵਾਲ ਇਹ ਹੈ ਕਿ ਅਮਰੀਕਾ ਅਤੇ ਈਰਾਨ ਉਸ ਰਸਤੇ ਵੱਲ ਵਧਣਗੇ ਜਾਂ ਖੇਤਰ ਇੱਕ ਹੋਰ ਅਨਿਸ਼ਚਿਤ ਦੌਰ ਵਿੱਚ ਦਾਖਲ ਹੋਣ ਵਾਲਾ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Globalpunjabtv। ਮੱਧ ਪੂਰਬ ਦੀ ਰਾਜਨੀਤੀ ਵਿੱਚ ਇੱਕ ਵੱਡਾ ਮੋੜ ਸਾਹਮਣੇ ਆਇਆ ਹੈ। ਸਾਊਦੀ ਅਰਬ ਨੇ ਸਾਫ਼ ਕਰ ਦਿੱਤਾ ਹੈ ਕਿ ਉਹ ਈਰਾਨ ਖਿਲਾਫ ਕਿਸੇ ਵੀ ਅਮਰੀਕੀ ਫੌਜੀ ਕਾਰਵਾਈ ਲਈ ਨਾ ਆਪਣਾ ਹਵਾਈ ਖੇਤਰ ਦੇਵੇਗਾ, ਨਾ ਹੀ ਫੌਜੀ ਅੱਡੇ। ਇਹ ਖੁਲਾਸਾ ਗਲਫ ਕੋਆਪਰੇਸ਼ਨ ਕਾਉਂਸਲ ਜਾਂ ਖਾੜੀ ਸਹਿਯੋਗ ਕਾਉਂਸਲ ਦੇ ਇੱਕ ਉੱਚ ਅਧਿਕਾਰੀ ਵੱਲੋਂ ਕੀਤਾ ਗਿਆ ਹੈ। ਇਸ ਬਿਆਨ ਨੇ ਅਮਰੀਕਾ ਦੀ ਸੰਭਾਵਿਤ ਰਣਨੀਤੀ ਤੇ ਨਵੇਂ ਸਵਾਲ ਖੜੇ ਕਰ ਦਿੱਤੇ ਹਨ।
ਅਮਰੀਕਾ ਅਤੇ ਈਰਾਨ ਵਿਚਕਾਰ ਤਣਾਅ ਇੱਕ ਵਾਰ ਫਿਰ ਚਰਮ ਤੇ ਹੈ, ਜਿਵੇਂ ਹੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਈਰਾਨ ਖਿਲਾਫ ਸੰਭਾਵਿਤ ਫੌਜੀ ਕਾਰਵਾਈ ਬਾਰੇ ਵਿੱਚ ਵਿਚਾਰ ਕਰ ਰਹੇ ਹਨ, ਉਸ ਸਮੇਂ ਖਾੜੀ ਖੇਤਰ ਤੋਂ ਇੱਕ ਅਹੰਕਾਰਪੂਰਨ ਸੰਕੇਤ ਸਾਹਮਣੇ ਆਇਆ ਹੈ। ਇੱਕ ਸੀਨੀਅਰ ਖਾੜੀ ਅਧਿਕਾਰੀ ਨੇ ਖੁਲਾਸਾ ਕੀਤਾ ਹੈ ਕਿ ਸਾਊਦੀ ਅਰਬ ਅਮਰੀਕਾ ਨੂੰ ਆਪਣੇ ਫੌਜੀ ਅੱਡੇ ਜਾਂ ਹਵਾਈ ਖੇਤਰਾਂ ਵਰਤਣ ਦੀ ਇਜਾਜ਼ਤ ਨਹੀਂ ਦੇਵੇਗੀ। ਅਧਿਕਾਰੀ ਅਨੁਸਾਰ ਹਾਲੀਆ ਉੱਚ ਸਤਰ ਦੀਆਂ ਸਾਊਦੀ ਮੀਟਿੰਗਸ ਵਾਸ਼ਿੰਗਟਨ ਵਿੱਚ ਹੋਈਆਂ, ਜਿਨ੍ਹਾਂ ਦਾ ਮਕਸਦ ਅਮਰੀਕਾ ਦੀ ਈਰਾਨ ਸੰਬੰਧੀ ਯੋਜਨਾ ਬਾਰੇ ਸਪਸ਼ਟਤਾ ਹਾਸਲ ਕਰਨਾ ਸੀ। ਪਰ ਇਸ ਦੇ ਬਾਵਜੂਦ ਅਮਰੀਕਾ ਨੇ ਆਪਣੇ ਮਕਸਦ ਜਾਂ ਯੋਜਨਾਵਾਂ ਬਾਰੇ ਖਾੜੀ ਸਾਥੀਆਂ ਨਾਲ ਕੋਈ ਵਿਸਥਾਰ ਸਾਂਝਾ ਨਹੀਂ ਕੀਤਾ। ਅਧਿਕਾਰੀ ਨੇ ਕਿਹਾ ਕਿ ਖਾੜੀ ਦੇਸ਼ਾਂ ਨੇ ਦੋਸਤਾਨਾ ਤੌਰ ਤੇ ਅਮਰੀਕਾ ਨੂੰ ਆਪਣਾ ਰੁਖ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਪੂਰੀ ਜਾਣਕਾਰੀ ਨਹੀਂ ਮਿਲੀ। ਉਹਨਾਂ ਦੇ ਸ਼ਬਦਾਂ ਵਿੱਚ ਉਹ ਪੂਰੀ ਸਪਸ਼ਟਤਾ ਚਾਹੁੰਦੇ ਸਨ, ਪਰ ਉਹ ਮੰਜ਼ਿਲ ਤੱਕ ਨਹੀਂ ਪਹੁੰਚ ਸਕੇ। ਈਰਾਨ ਖਿਲਾਫ ਸੰਭਾਵਿਤ ਹਮਲੇ ਲਈ ਅਮਰੀਕੀ ਫੌਜੀ ਹਲਚਲ ਬਾਰੇ ਪੁੱਛੇ ਜਾਣ ਤੇ ਅਧਿਕਾਰੀ ਨੇ ਸਾਫ਼ ਕਿਹਾ ਕਿ ਯੋਜਨਾ ਸਾਊਦੀ ਹਵਾਈ ਖੇਤਰਾਂ ਦੀ ਵਰਤੋਂ ਤੋਂ ਬਿਨਾਂ ਬਣਾਈ ਜਾ ਰਹੀ ਹੈ। ਹਾਲਾਂਕਿ ਉਹਨਾਂ ਨੇ ਇਹ ਵੀ ਦੱਸਿਆ ਕਿ ਆਤੰਕੀ ਗਰੁੱਪ ਆਈਐਸਆਈਐਸ ਖਿਲਾਫ ਚੱਲ ਰਹੀ ਆਪਰੇਸ਼ਨ ਇਨਹੈਰਿਟ ਰਿਜ਼ੋਲਵ ਲਈ ਅਮਰੀਕਾ ਦਾ ਸਾਊਦੀ ਅਰਬ ਵਿੱਚ ਸਵਾਗਤ ਹੈ।
ਸਾਊਦੀ ਅਰਬ ਦਾ ਇਹ ਰੁਖ ਨਵਾਂ ਨਹੀਂ ਹੈ। ਅਧਿਕਾਰੀ ਨੇ ਯਾਦ ਦਿਲਾਇਆ ਕਿ ਅਪ੍ਰੈਲ 2024 ਵਿੱਚ ਇਜ਼ਰਾਈਲ ਅਤੇ ਈਰਾਨ ਵਿਚਕਾਰ ਹੋਏ 12 ਦਿਨ ਦੇ ਟਕਰਾਅ ਦੌਰਾਨ ਵੀ ਸਾਊਦੀ ਅਰਬ ਨੇ ਆਪਣਾ ਹਵਾਈ ਖੇਤਰ ਕਿਸੇ ਵੀ ਪੱਖ ਲਈ ਨਹੀਂ ਖੋਲ੍ਹਿਆ ਸੀ, ਚਾਹੇ ਗੱਲ ਇਜ਼ਰਾਈਲ ਦੀ ਹੋਵੇ, ਹਊਤੀਆਂ ਦੀ ਜਾਂ ਈਰਾਨ ਦੀ। ਸਾਊਦੀ ਅਰਬ ਨੇ ਸਪਸ਼ਟ ਰੱਖਿਆ ਕਿ ਜਿਸ ਜੰਗ ਦਾ ਉਹ ਹਿੱਸਾ ਨਹੀਂ, ਉਸ ਲਈ ਉਸ ਦਾ ਹਵਾਈ ਖੇਤਰ ਵਰਤਿਆ ਨਹੀਂ ਜਾਵੇਗਾ। ਦੂਜੇ ਪਾਸੇ ਰਾਸ਼ਟਰਪਤੀ ਟਰੰਪ ਨੇ ਕਿਹਾ ਹੈ ਕਿ ਅਮਰੀਕਾ ਨੇ ਈਰਾਨ ਨਾਲ ਸਿੱਧੀ ਗੱਲਬਾਤ ਰਾਹੀਂ ਆਪਣੀਆਂ ਉਮੀਦਾਂ ਪਹੁੰਚਾਈਆਂ ਹਨ। ਉਹਨਾਂ ਦੇ ਅਨੁਸਾਰ ਈਰਾਨ ਨੂੰ ਕਿਸੇ ਸਮੇਂ ਦੀ ਸੀਮਾ ਬਾਰੇ ਵੀ ਅਗਾਹ ਕੀਤਾ ਗਿਆ ਹੈ, ਭਾਵੇਂ ਉਹ ਸਮੇਂ ਸਾਰਵਜਨਿਕ ਨਹੀਂ ਕੀਤਾ ਗਿਆ। ਟਰੰਪ ਨੇ ਖੇਤਰ ਵਿੱਚ ਵਧ ਰਹੀ ਅਮਰੀਕੀ ਨੌਸੈਨਾ ਦੀ ਮੌਜੂਦਗੀ ਨੂੰ ਵੀ ਈਰਾਨ ਨਾਲ ਜੋੜ ਕੇ ਵੇਖਿਆ। ਉਹਨਾਂ ਨੇ ਕਿਹਾ ਕਿ ਜਹਾਜ਼ ਨੂੰ ਕਿਤੇ ਨਾ ਕਿਤੇ ਮੌਜੂਦ ਹੋਣਾ ਹੀ ਹੁੰਦਾ ਹੈ, ਤਾਂ ਉਹ ਈਰਾਨ ਦੇ ਨੇੜੇ ਹੀ ਕਿਉਂ ਨਾ ਹੋਵੇ। ਖਾੜੀ ਅਧਿਕਾਰੀ ਨੇ ਚੇਤਾਵਨੀ ਦਿੱਤੀ ਹੈ ਕਿ ਈਰਾਨ ਸਾਦਾ ਸੌਦਾ ਕਰਨਾ ਚਾਹੁੰਦਾ ਹੈ, ਪਰ ਮੁੱਦਾ ਇਹ ਹੈ ਕਿ ਉਹ ਸੌਦਾ ਅਮਰੀਕਾ ਲਈ ਕਿੰਨੀ ਹੱਦ ਤੱਕ ਕਬੂਲਯੋਗ ਹੁੰਦਾ ਹੈ। ਉਹਨਾਂ ਮੰਨਿਆ ਕਿ ਇਸ ਸਮੇਂ ਕੋਈ ਸਾਂਝਾ ਰਾਹ ਨਿਕਲਦਾ ਨਹੀਂ ਦਿਸ ਰਿਹਾ। ਹਾਲਾਂਕਿ ਅਧਿਕਾਰੀ ਨੇ ਇਹ ਵੀ ਕਿਹਾ ਕਿ ਪਿਛਲੀਆਂ ਅਮਰੀਕੀ ਕਾਰਵਾਈਆਂ ਨੇ ਈਰਾਨ ਦੀ ਪਰਮਾਣੂ ਸਮਰੱਥਾ ਨੂੰ ਕਾਫੀ ਹੱਦ ਤੱਕ ਕਮਜ਼ੋਰ ਕੀਤਾ ਹੈ ਅਤੇ ਈਰਾਨ ਹੁਣ ਪਹਿਲਾਂ ਵਰਗੀ ਸਥਿਤੀ ਵਿੱਚ ਨਹੀਂ। ਉਹਨਾਂ ਦੇ ਅਨੁਸਾਰ ਜੇ ਈਰਾਨ ਸਹੀ ਕਦਮ ਚੁੱਕੇ ਤਾਂ ਇੱਕ ਬਾਹਰ ਨਿਕਲਣ ਦਾ ਰਸਤਾ ਅਜੇ ਵੀ ਮੌਜੂਦ ਹੈ। ਖਾੜੀ ਦੇਸ਼ਾਂ ਦੀ ਇੱਛਾ ਇੱਕ ਸਥਿਰ ਅਤੇ ਖੁਸ਼ਹਾਲ ਮੱਧ ਪੂਰਬ ਦੀ ਹੈ, ਜਿੱਥੇ ਟਕਰਾਅ ਦੀ ਥਾਂ ਨਾ ਬਣੇ। ਹੁਣ ਸਵਾਲ ਇਹ ਹੈ ਕਿ ਅਮਰੀਕਾ ਅਤੇ ਈਰਾਨ ਉਸ ਰਸਤੇ ਵੱਲ ਵਧਣਗੇ ਜਾਂ ਖੇਤਰ ਇੱਕ ਹੋਰ ਅਨਿਸ਼ਚਿਤ ਦੌਰ ਵਿੱਚ ਦਾਖਲ ਹੋਣ ਵਾਲਾ ਹੈ।